ਸਤਿਕਾਰਯੋਗ ਦੋਸਤੋ, ਵੀਹ ਦਸੰਬਰ ਉੱਨੀ ਸੌ ਅਠਾਹਠ ਨੂੰ ਗਦਰ ਪਾਰਟੀ ਦੇ ਬਾਨੀ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ, ਪਰ ਉਹਨਾਂ ਦੇ ਵਿਚਾਰ ਅੱਜ ਵੀ ਸਾਡੇ ਵਿੱਚ ਮੌਜੂਦ ਨੇ, ਅੱਜ ਵੀ ਉਹ ਸਾਡੀ ਅਗਵਾਈ ਕਰਦੇ ਨੇ। ਬਾਬਾ ਸੋਹਣ ਸਿੰਘ ਭਕਨਾ ਬਾਰੇ ਤਾਂ ਤੁਸੀਂ ਸਾਰਾ ਕੁਝ ਜਾਣਦੇ ਹੋ, ਪਰ ਸੰਖੇਪ ਦੇ ਵਿੱਚ, ਕਿਉਂਕਿ ਉਹਨਾਂ ਦਾ ਅੱਜ ਸਦੀਵੀ ਵਿਛੋੜੇ ਦਾ ਦਿਨ ਹੈ ਵੀਹ ਦਸੰਬਰ, ਮੈਂ ਸ਼ਰਧਾਂਜਲੀ ਵਜੋਂ ਇਹ ਤੁਹਾਨੂੰ ਇਹ ਦੱਸ ਦਿਆਂ ਕਿ ਬਾਬਾ ਸੋਹਣ ਸਿੰਘ ਭਕਨਾ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਅਮਰੀਕਾ ਦੀ ਧਰਤੀ ਦੇ ਉੱਤੇ ਗਏ ਤੇ ਉੱਥੇ ਹੋਰ ਵੀ ਭਾਰਤੀ ਲੋਕ ਗਏ ਹੋਏ ਸੀ। ਤਾਂ ਭਾਰਤੀ ਲੋਕ ਉੱਥੇ ਜਾ ਕੇ ਜਿਹੜੀ ਮਜ਼ਦੂਰੀ ਕਰਦੇ ਸੀ, ਚਾਹੇ ਉਹ ਲੱਕੜ ਦੇ ਆਰਿਆਂ ਤੇ ਕਰਦੇ ਸੀ, ਰੇਲਾਂ ਦੀਆਂ ਲਾਈਨਾਂ ਵਿਛਾਉਂਦੇ ਸੀ, ਮਜ਼ਦੂਰੀ ਕਰਦੇ ਸੀਗੇ, ਉਹਨਾਂ ਨੂੰ ਜਿਹੜੀਆਂ ਉੱਥੇ ਮੁਸ਼ਕਲਾਂ ਆਉਂਦੀਆਂ ਸੀਗੀਆਂ, ਉਹਨਾਂ ਮੁਸ਼ਕਲਾਂ ਦੇ ਹੱਲ ਵਾਸਤੇ ਤੇ ਆਪਣੀ ਸੇਫਟੀ ਵਾਸਤੇ ਉਹਨਾਂ ਨੇ ਇੱਕ ਜਥੇਬੰਦੀ ਬਣਾਈ ਸੀ ਮਜ਼ਦੂਰਾਂ ਦੀ, ਭਾਰਤੀ ਮਜ਼ਦੂਰਾਂ ਦੀ। ਉਹਦਾ ਨਾਂ ਸੀ Hindi Association of Pacific Coast. ਤਾਂ ਇਹ ਜਥੇਬੰਦੀ ਸੀ ਉੱਨੀ ਸੌ ਤੇਰਾਂ ਦੇ ਵਿੱਚ ਬਣਾਈ ਇਹਨਾਂ ਨੇ ਤੇ ਬਾਅਦ ਦੇ ਵਿੱਚ ਇਹੀ ਜਥੇਬੰਦੀ ਹੈ ਜਿਹੜੀ ਗਦਰ ਪਾਰਟੀ ਦਾ ਰੂਪ ਧਾਰਨ ਕਰ ਗਈ ਸੀ। ਇਸੇ ਪਾਰਟੀ ਨੂੰ, ਇਸੇ ਜਥੇਬੰਦੀ ਨੂੰ ਫਿਰ ਗਦਰ ਪਾਰਟੀ ਕਿਹਾ ਗਿਆ। ਤੇ ਜਦੋਂ ਗਦਰ ਪਾਰਟੀ ਦੀ ਚੋਣ ਹੋਈ ਹੈ ਤਾਂ ਗਦਰ ਪਾਰਟੀ ਦੇ ਜਿਹੜੇ ਬਾਨੀ ਪ੍ਰਧਾਨ, ਮੋਢੀ ਪ੍ਰਧਾਨ ਸੀ, ਉਹ ਬਾਬਾ ਸੋਹਣ ਸਿੰਘ ਭਕਨਾ ਹੀ ਬਣੇ। ਔਰ ਇਹਨਾਂ ਦੇ ਨਾਲ ਜਿਹੜੇ ਜਨਰਲ ਸਕੱਤਰ ਬਣੇ ਇਸ ਜਥੇਬੰਦੀ ਦੇ, ਉਹ ਲਾਲਾ ਹਰਦਿਆਲ ਸੀ ਤੇ ਜਿਹੜੇ ਕੈਸ਼ੀਅਰ ਸੀਗੇ ਉਹ ਪੰਡਿਤ ਕਾਂਸ਼ੀ ਰਾਮ ਮੜੌਲੀ, ਜਿਹੜਾ ਕਿ ਰੋਪੜ ਦੇ ਨੇੜੇ ਪੈਂਦਾ ਹੈ ਮੜੌਲੀ ਪਿੰਡ, ਇਹ ਉੱਥੋਂ ਦੇ ਸੀ ਗਦਰੀ ਬਾਬਾ ਕਾਂਸ਼ੀ ਰਾਮ ਜੀ। ਤੇ ਹੋਰ ਬਹੁਤ ਸਾਰੇ ਇਹਦੇ ਵਿੱਚ ਗਦਰੀ ਸੀਗੇ। ਤੇ ਇਹਨਾਂ ਸਾਰਿਆਂ ਨੇ ਫਿਰ ਜਦੋਂ ਉੱਥੇ ਆਉਂਦੀਆਂ ਮੁਸ਼ਕਲਾਂ ਦੇ ਸਾਹਮਣੇ ਖੜੋ ਕੇ ਅੱਖ 'ਚ ਅੱਖ ਪਾ ਕੇ ਵੇਖੀ ਤੇ ਇਹਨਾਂ ਨੂੰ ਗੁਲਾਮੀ ਦਾ ਅਹਿਸਾਸ ਹੋਇਆ, ਤਾਂ ਫਿਰ ਇਹਨਾਂ ਨੇ ਦੇਸ਼ ਆਉਣ ਦਾ ਨਾਅਰਾ ਵੀ ਦਿੱਤਾ, ਜਿਹਦੇ ਵਿੱਚ ਕਰਤਾਰ ਸਿੰਘ ਸਰਾਭਾ ਵੀ ਸ਼ਾਮਲ ਹੈ ਕਿ ਆਪਾਂ ਭਾਰਤ ਨੂੰ ਚੱਲੀਏ, ਦੇਸ਼ ਨੂੰ ਚੱਲੀਏ ਤੇ ਦੇਸ਼ ਨੂੰ ਆਜ਼ਾਦ ਕਰਾਈਏ। ਤਾਂ ਇਹਨਾਂ ਨੇ ਫਿਰ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਵਾਸਤੇ ਕਿੰਨੀਆਂ ਜੇਲ੍ਹਾਂ ਕੱਟੀਆਂ, ਕਿੰਨੀਆਂ ਤਕਲੀਫਾਂ ਝੱਲੀਆਂ, ਕਿੰਨੀਆਂ ਭੁੱਖਾਂ ਕੱਟੀਆਂ, ਕਿੰਨੀਆਂ ਡਾਂਗਾਂ ਖਾਧੀਆਂ, ਕਿੰਨੇ ਕਾਲੇ ਪਾਣੀਆਂ ਦੀਆਂ ਜੇਲ੍ਹਾਂ ਸਜ਼ਾਵਾਂ ਕੱਟੀਆਂ। ਮਤਲਬ ਇਹ ਇੱਕ ਲੰਬੀ ਕਹਾਣੀ ਹੈ। ਇਹ ਜ਼ੁਲਮ ਝੱਲਿਆ ਇਹਨਾਂ ਨੇ ਅੰਗਰੇਜ਼ਾਂ ਦੀ ਸਰਕਾਰ ਦਾ। ਇਹ ਲੰਬੀ ਕਹਾਣੀ ਹੈ ਕਿ ਇਹਦੇ ਇੱਧਰ ਮੈਂ ਨਾ ਜਾਂਦਾ ਹੋਇਆ, ਮੈਂ ਅੱਜ ਸਿਰਫ ਇੱਕ ਗੱਲ ਕਹਿਣੀ ਚਾਹੁੰਦਾ ਕਿ ਬਾਬਾ ਸੋਹਣ ਸਿੰਘ ਭਕਨਾ ਹੋਰਾਂ ਨੇ ਸੋਲਾਂ ਸਾਲ ਤੋਂ ਵੱਧ ਦਾ ਸਮਾਂ ਅੰਗਰੇਜ਼ਾਂ ਦੀਆਂ ਜੇਲ੍ਹਾਂ 'ਚ ਬਿਤਾਇਆ ਤੇ ਫਿਰ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਇਹ ਉੱਨੀ ਸੌ ਤੀਹ ਦੇ ਵਿੱਚ ਕਮਿਊਨਿਸਟ ਲਹਿਰ ਦੇ ਵਿੱਚ ਸਰਗਰਮ ਹੋ ਗਏ ਸੀਗੇ। ਔਰ ਇਹਨਾਂ ਨੇ ਇਲੈਕਸ਼ਨ ਵੀ ਲੜੀ ਸੀ ਤਰਨ ਤਾਰਨ ਤੋਂ ਐਮ ਐਲ ਏ ਦੀ, ਤੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਲੋਕਾਂ ਨੇ, ਉਸ ਵੇਲੇ ਦੇ ਲੋਕਾਂ ਨੇ ਇਹਨਾਂ ਨੂੰ ਹਰਾ ਦਿੱਤਾ ਸੀ, ਇਹ ਐਮ ਐਲ ਏ ਜਿੱਤ ਨਹੀਂ ਸਕੇ ਸੀਗੇ। ਤਾਂ ਇਹ ਤਾਂ ਬਾਬਾ ਸੋਹਣ ਸਿੰਘ ਭਕਨੇ ਬਾਰੇ ਸੰਖੇਪ ਜਿਹੀ ਗੱਲ ਮੈਂ ਕੀਤੀ ਹੈ।
ਤੇ ਜਿਹੜਾ ਸੋਹਣ ਸਿੰਘ ਭਕਨਾ ਜੀ ਦਾ ਸੁਨੇਹਾ ਹੈ, ਜਿਹੜਾ ਨੌਜਵਾਨਾਂ ਦੇ ਨਾਂ ਸੁਨੇਹਾ ਹੈ, ਬਾਬਾ ਜੀ ਕਹਿੰਦੇ ਨੇਗੇ ਕਿ ਨੌਜਵਾਨੋ, ਆਪਣੇ ਦੇਸ਼ ਨੂੰ, ਜਿਵੇਂ ਕੋਈ ਨੌਜਵਾਨ ਆਪਣੀ ਕਿਸੇ ਕੁੜੀ ਨੂੰ ਜਿਹੜੀ ਨੂੰ ਪਿਆਰ ਕਰਦਾ ਹੋਵੇ ਉਹਨੂੰ ਮਸ਼ੂਕ ਸ਼ਬਦ ਵਰਤਿਆ ਜਾਂਦਾ ਹੈ ਕਿ ਦੇਸ਼ ਨੂੰ ਮਸ਼ੂਕ ਸਮਝੋ ਦੇਸ਼ ਨੂੰ। ਜਦੋਂ ਕੋਈ ਬੰਦਾ ਆਪਣੇ ਦੇਸ਼ ਦੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਇੱਥੋਂ ਦੇ ਦੁਖੀ ਲੋਕਾਂ ਨੂੰ ਪਿਆਰ ਕਰਨ ਲੱਗ ਜਾਂਦਾ ਹੈ, ਫਿਰ ਉਹਦੇ ਦਿਮਾਗ ਦੇ ਵਿੱਚੋਂ ਮੌਤ ਦਾ ਡਰ ਜਾਂ ਜੇਲ੍ਹ ਜਾਣ ਦਾ ਡਰ ਜਾਂ ਹੋਰ ਕਿਸੇ ਕਿਸਮ ਦਾ ਡਰ ਆ, ਉਹ ਚੱਕਿਆ ਜਾਂਦਾ ਬਿਲਕੁਲ ਹੀ। ਆਪਣੇ ਦੇਸ਼ ਨੂੰ ਪਿਆਰ ਕਰੋ ਇਸ ਤਰ੍ਹਾਂ ਜਿਵੇਂ ਤੁਸੀਂ ਆਪਣੀ ਪ੍ਰੇਮਿਕਾ ਨੂੰ ਪਿਆਰ ਕਰਦੇ ਹੋ, ਦੇਸ਼ ਨੂੰ ਪ੍ਰੇਮਿਕਾ ਮੰਨੋ। ਇਹ ਉਹਨਾਂ ਦਾ ਸੁਨੇਹਾ ਸੀ। ਤੇ ਜਿਹੜੀਆਂ ਲੜਾਈਆਂ ਲੜਨੀਆਂ, ਉਹ ਬਾਬਾ ਜੀ ਨੇ ਕਿਹਾ ਸੀ ਕਿ ਲੜਾਈਆਂ ਚਾਰ ਕੁ ਕਿਸਮ ਦੀਆਂ ਹੁੰਦੀਆਂ। ਧਾਰਮਿਕ ਲੜਾਈਆਂ ਵੀ ਹੁੰਦੀਆਂ ਜਿਹੜੀਆਂ ਧਰਮਾਂ ਦੇ ਨਾਂ ਦੇ ਉੱਤੇ ਲੜੀਆਂ ਜਾਂਦੀਆਂ, ਬਾਬਾ ਜੀ ਨੇ ਨਕਾਰਿਆ ਕਿ ਇਹ ਲੜਾਈਆਂ ਨਹੀਂ। ਔਰ ਦੂਜੇ ਪਾਸੇ ਸਮਾਜਿਕ ਲੜਾਈਆਂ ਹੁੰਦੀਆਂ, ਰਾਜਨੀਤਿਕ ਲੜਾਈਆਂ ਹੁੰਦੀਆਂ, ਰਾਜਨੀਤਿਕ ਧੜੇ ਆ ਜਿਹੜੇ ਉਹ ਆਪੋ ਆਪਣੇ ਧੜੇ ਬਣਾ ਕੇ ਲੜਦੇ ਆ ਇੱਕ ਦੂਜੇ ਨਾਲ ਚੌਧਰ ਦੀ ਖਾਤਰ। ਤਾਂ ਬਾਬਾ ਜੀ ਨੇ ਕਿਹਾ ਕਿ ਸਭ ਤੋਂ ਜਿਹੜੀ ਪਵਿੱਤਰ ਲੜਾਈ ਹੈ, ਜਿਹੜੀ ਲੜਨ ਵਾਲੀ ਜ਼ਰੂਰੀ ਲੜਾਈ ਹੈ, ਉਹ ਆਰਥਿਕ ਲੜਾਈ ਹੁੰਦੀ ਹੈ। ਆਰਥਿਕ ਲੜਾਈ ਬਾਬਾ ਜੀ ਉਦਾਹਰਨ ਦਿੰਦੇ ਨੇ ਆਪਣੀ ਕਿਤਾਬ ਦੇ ਵਿੱਚ, ਆਪਣੀ ਸਵੈ ਜੀਵਨੀ ਦੇ ਵਿੱਚ, ਕਿ ਬੱਚਾ ਜਦੋਂ ਜਨਮ ਲੈਂਦਾ, ਮਾਂ ਦੀ ਕੁੱਖ ਤੋਂ ਬਾਹਰ ਆ ਜਾਂਦਾ ਹੈ, ਤਾਂ ਕੁਝ ਸਮੇਂ ਬਾਅਦ ਹੀ ਉਹ ਮਾਂ ਦੇ ਨਾਲ ਜੰਗ ਸ਼ੁਰੂ ਕਰ ਦਿੰਦਾ, ਲੜਾਈ ਸ਼ੁਰੂ ਕਰ ਦਿੰਦਾ ਆਪਣੇ ਹੱਕਾਂ ਦੀ, ਕਿਉਂਕਿ ਉਹਨੂੰ ਭੁੱਖ ਲੱਗਦੀ ਹੈ, ਮਾਂ ਦੁੱਧ ਨਹੀਂ ਦਿੰਦੀ ਤੇ ਬੱਚਾ ਆਪਣੀਆਂ ਲੱਤਾਂ ਚਲਾਉਂਦਾ, ਬਾਹਾਂ ਚਲਾਉਂਦਾ ਤੇ ਰੋਂਦਾ ਹੈ, ਚੀਕਾਂ ਮਾਰਦਾ ਹੈ, ਜਾਣੀ ਉਹ ਆਪਣੀ ਤੋਤਲੀ ਆਵਾਜ਼ ਦੇ ਵਿੱਚ ਇੱਕ ਕਿਸਮ ਦੇ ਨਾਅਰੇ ਲਾਉਂਦਾ ਉਹ ਮਾਂ ਦੇ ਖਿਲਾਫ ਕਿ ਮੈਨੂੰ ਦੁੱਧ ਦੇ, ਤੇਰੇ ਦੁੱਧ ਦੇ ਉੱਤੇ ਮੇਰਾ ਹੱਕ ਹੈ, ਤੂੰ ਮੇਰੀ ਮਾਂ ਹੈ। ਤਾਂ ਬਾਬਾ ਜੀ ਕਹਿੰਦੇ ਨੇ ਉਹ ਬੱਚਾ ਮਾਂ ਦੇ ਦੁੱਧ ਨੂੰ ਪ੍ਰਾਪਤ ਕਰਨ ਵਾਸਤੇ ਸੰਘਰਸ਼ ਕਰਨਾ ਸ਼ੁਰੂ ਕਰ ਦਿੰਦਾ ਜਨਮ ਤੋਂ ਕੁਝ ਸਮੇਂ ਤੋਂ ਬਾਅਦ ਹੀ। ਤੇ ਫਿਰ ਉਹ ਬੱਚਾ ਜਦੋਂ ਵੱਡਾ ਹੁੰਦਾ ਹੈ, ਹੌਲੀ ਹੌਲੀ ਵੱਡਾ ਹੁੰਦਾ ਜਾਂਦਾ ਹੈ, ਤਾਂ ਫਿਰ ਉਹਦੇ ਜਿਹੜੇ ਲੜਾਈ ਲੜਨ ਦੇ ਢੰਗ ਬਦਲਦੇ ਜਾਂਦੇ ਨੇ। ਤਾਂ ਉਹ ਕਦੇ ਫਿਰ ਧਰਨਿਆਂ ਦੇ ਰੂਪ ਦੇ ਵਿੱਚ, ਮੁਜ਼ਾਹਰੇ ਦੇ ਰੂਪ ਦੇ ਵਿੱਚ, ਕਦੇ ਝੰਡਾ ਫੜ ਕੇ, ਤੇ ਫਿਰ ਆਜ਼ਾਦੀ ਦੀ ਲੜਾਈ ਤਾਂ ਹਥਿਆਰ ਫੜ ਕੇ ਵੀ ਲੜੀ ਹੈ ਗਦਰੀਆਂ ਨੇ, ਤੇ ਹਥਿਆਰ ਫੜ ਕੇ ਵੀ ਲੜਾਈ ਲੜਦਾ। ਤਾਂ ਫਿਰ ਉਹ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ, ਉਹਦੇ ਲੜਾਈ ਲੜਨ ਦੇ ਢੰਗ ਵੀ ਬਦਲਦੇ ਜਾਂਦੇ ਨੇ। ਤਾਂ ਬਾਬਾ ਜੀ ਕਹਿੰਦੇ ਨੇ ਕਿ ਆਰਥਿਕ ਲੜਾਈ ਹੀ ਸਭ ਤੋਂ ਇੰਪੋਰਟੈਂਟ ਹੈ ਤੇ ਜ਼ਰੂਰੀ ਹੈ, ਤੇ ਇਹਦੇ ਢੰਗ ਤਰੀਕੇ ਜਿਉਂ-ਜਿਉਂ ਅਸੀਂ ਵੱਡੇ ਹੁੰਦੇ ਹਾਂ ਇਹ ਬਦਲਦੇ ਜਾਂਦੇ ਨੇਗੇ, ਤੇ ਸਾਨੂੰ ਮੌਕੇ ਦੇ ਅਨੁਸਾਰ ਕਿ ਕਿਹੜਾ ਹਥਿਆਰ, ਕਿਹੜਾ ਢੰਗ ਤਰੀਕਾ ਸਹੀ ਰਹੇਗਾ, ਇਹ ਲੀਡਰਸ਼ਿਪ ਨੇ ਹੀ ਫੈਸਲਾ ਕਰਕੇ ਰਾਹ ਅਖਤਿਆਰ ਕਰਨਾ ਹੁੰਦਾ ਕਿ ਕਿਹੜਾ ਢੰਗ ਅਪਣਾਇਆ ਜਾਵੇ ਤੇ ਕਿਹੜੀ ਲੜਾਈ ਕਿਵੇਂ ਲੜੀ ਜਾਵੇ। ਤੇ ਬਾਬਾ ਜੀ ਕਹਿੰਦੇ ਨੇ ਫਿਰ ਇਹੋ ਜਿਹੀਆਂ ਲੜਾਈਆਂ ਨੂੰ ਲੀਹ ਤੋਂ ਲਾਹੁਣ ਵਾਸਤੇ ਜਿਹੜੇ ਚਲਾਕ ਲੋਕ ਹੁੰਦੇ ਨੇਗੇ, ਜਿਹੜੇ ਆਮ ਲੋਕਾਂ ਦੇ ਦੁਸ਼ਮਣ ਲੋਕ ਹੁੰਦੇ ਨੇਗੇ, ਉਹ ਫਿਰ ਇਹੋ ਜਿਹੀਆਂ ਲੜਾਈਆਂ ਨੂੰ ਕੋਈ ਧਾਰਮਿਕ ਰੂਪ ਦੇ ਕੇ, ਧਰਮਾਂ ਦੇ ਜੰਗ ਦੇ ਵਿੱਚ, ਭੱਠੀ ਦੇ ਵਿੱਚ ਝੋਕ ਕੇ, ਹੋਰ ਪਾਸੇ ਧਿਆਨ ਲਾ ਕੇ ਆਪਣੇ ਆਪ ਨੂੰ ਮਹਾਨ ਦਰਸਾਉਂਦੇ ਨੇ ਕਿ ਦੇਖੋ ਅਸੀਂ ਤਾਂ ਆਹ ਧਾਰਮਿਕ ਕੰਮ ਕਰਤਾ ਜੀ। ਅੱਜ ਵੀ ਅਸੀਂ ਵੇਖਦੇ ਹਾਂ ਕਿ ਸਾਡੇ ਕੁਝ ਲੀਡਰ ਇਸੇ ਤਰ੍ਹਾਂ ਹੀ ਕਰ ਰਹੇ ਨੇ ਕਿ ਲੋਕਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਦੀ ਬਜਾਏ, ਲੋਕਾਂ ਨੂੰ ਨੌਕਰੀਆਂ, ਕੋਈ ਕੰਮ ਦੇਣ ਦੀ ਬਜਾਏ, ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ, ਮਜ਼ਦੂਰਾਂ ਨੂੰ ਉਹਨਾਂ ਦੀਆਂ ਰਿਆਇਤਾਂ ਜਿਹੜੀਆਂ ਬਣਦੀਆਂ, ਕੋਈ ਉਹਨਾਂ ਨੂੰ ਉਜਰਤਾਂ ਦੇਣ ਦੀ ਬਜਾਏ ਉਹਨਾਂ ਨੂੰ ਧਰਮ ਦੇ ਨਾਂ ਤੇ ਜਿਹੜੇ ਕੀਤੇ ਜਾਂਦੇ ਕੰਮ ਨੇ, ਉਹਨਾਂ ਦੇ ਰਾਹੀਂ ਪ੍ਰਭਾਵਿਤ ਕਰਨ ਦਾ ਜ਼ਿਆਦਾ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਬਾਬਾ ਸੋਹਣ ਸਿੰਘ ਭਕਨਾ ਨੇ ਸਾਨੂੰ ਇਸੇ ਗੱਲ ਤੋਂ ਸੁਚੇਤ ਕੀਤਾ ਹੈ ਕਿ ਸਭ ਤੋਂ ਜ਼ਰੂਰੀ ਲੜਾਈ ਆਰਥਿਕ ਲੜਾਈ ਹੈ। ਬਾਬਾ ਜੀ ਉਦਾਹਰਨ ਦਿੰਦੇ ਨੇ ਕਿ ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਜੇ ਢਿੱਡ ਦੇ ਵਿੱਚ ਰੋਟੀ ਨਹੀਂ ਹੈ, ਰੋਟੀ ਦਾ ਇੰਤਜ਼ਾਮ ਨਹੀਂ ਹੈ, ਤਾਂ ਫਿਰ ਬਾਕੀ ਦੀਆਂ ਲੜਾਈਆਂ ਫਜ਼ੂਲ ਨੇ ਸਾਰੀਆਂ। ਤੇ ਆਪਾਂ ਰੋਟੀ ਦਾ ਜੁਗਾੜ ਨਾ ਹੋਵੇ ਤੇ ਲੜਾਈਆਂ ਅਸੀਂ ਲੜਦੇ ਫਿਰੀਏ ਕੋਈ ਹੋਰ, ਜਿਹੜੀਆਂ ਬਾਬਾ ਜੀ ਨੇ ਕਿਹਾ ਕਿ ਅਸੀਂ ਜਾਂ ਧਰਮ ਦੇ ਨਾਂ ਤੇ ਲੜਾਂਗੇ ਜਾਂ ਅਸੀਂ ਰਾਜਨੀਤੀ ਦੇ ਨਾਂ ਤੇ ਲੜਾਂਗੇ, ਇਹ ਸਾਰੀਆਂ ਗੱਲਾਂ ਤੋਂ ਵਰਜਿਆ ਬਾਬਾ ਜੀ ਨੇ। ਤਾਂ ਉਹਨਾਂ ਦੇ ਸਦੀਵੀ ਵਿਛੋੜੇ ਦੇ ਦਿਨ ਦੇ ਉੱਤੇ ਉਹਨਾਂ ਦਾ ਜਿਹੜਾ ਇਹ ਸੁਨੇਹਾ ਸੀ, ਮੈਂ ਤੁਹਾਡੇ ਤੱਕ ਪਹੁੰਚਾਉਣਾ ਆਪਣਾ ਫਰਜ਼ ਸਮਝਿਆ। ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈ ਤਾਂ ਮੇਰੀ ਬੇਨਤੀ ਹੈ ਕਿ ਮੇਰੇ YouTube channel ਦਾ ਨਾਮ Megh Raj Ralla ਹੈ, ਮੇਰਾ ਨਾਮ ਵੀ Megh Raj Ralla ਹੈ। ਬੇਨਤੀ ਹੈ ਕਿ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਬਾਬਾ ਜੀ ਨੂੰ ਸ਼ਰਧਾਂਜਲੀ ਦਿਓ ਤੁਸੀਂ ਵੀ ਕਮੈਂਟ ਕਰਕੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।